ਅਸਲਾਮੁ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਸਿੰਘਾਂ ਦੀ ਬਹਾਦਰੀ ਦੇ ਕਾਰਨਾਮੇ। ਸਿੰਘ ਯੋਧਿਆਂ ਨੇ ਕਿਸ ਤਰ੍ਹਾਂ ਆਪਣੀ ਬਹਾਦਰੀ ਦੇ ਜ਼ਰੀਏ ਦੁਨੀਆ ਨੂੰ ਹੈਰਾਨ ਕੀਤਾ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ ਕੀ ਉਹਨਾਂ ਦੇ ਕਾਰਨਾਮੇ। ਸੋ ਚੱਲ ਕੇ ਵੀਡੀਓ ਵੇਖਣੀ ਹੈ, ਫਿਰ ਕਰਨੇ ਆ ਉਸ ਤੇ ਵਿਚਾਰ।
ਧਰਤੀ ਤੇ ਜਦ ਜਦ ਵੀ ਪੀੜ ਆਣ ਪਈ, ਸਿੱਖਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ ਤੇ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ। ਅੱਜ ਵੀ ਭਾਵੇਂ ਦੋ ਦੇਸ਼ਾਂ ਦੇ ਵਿਚਕਾਰ ਜੰਗ ਦਾ ਮਾਹੌਲ ਬਣਿਆ ਹੋਇਆ ਹੈ, ਸਿੱਖ ਤਾਂ ਹਮੇਸ਼ਾ ਮਾੜੇ ਅਤੇ ਕਮਜ਼ੋਰ ਦਾ ਹੀ ਸਾਥ ਦਿੰਦੇ ਆਏ ਨੇ। ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਤਰ੍ਹਾਂ ਅੱਜ ਅਸੀਂ ਆਪ ਜੀ ਨੂੰ ਅਜਿਹੇ ਪੁਰਾਤਨ ਸਿੱਖ ਆਗੂਆਂ ਬਾਰੇ ਦੱਸਾਂਗੇ, ਤੁਹਾਡੇ ਨਾਲ ਉਹਨਾਂ ਬਾਰੇ ਸਾਂਝਾ ਕਰਾਂਗੇ ਕਿ ਪੁਰਾਣੇ ਸਿੱਖ ਆਗੂ ਕਿਸ ਹੱਦ ਦੇ ਤੱਕ ਕੁਰਬਾਨੀ ਦੇਣ ਦੇ ਲਈ ਚਲੇ ਜਾਇਆ ਕਰਦੇ ਸਨ। ਕਹਿੰਦੇ ਨੇ ਜਦੋਂ ਅਹਿਮਦ ਸ਼ਾਹ ਅਬਦਾਲੀ ਨੂੰ ਸਿੱਖਾਂ ਤੋਂ ਵਾਰ-ਵਾਰ ਹਾਰ ਮਿਲੀ, ਉਹ ਸੋਚਣ ਦੇ ਲਈ ਮਜਬੂਰ ਹੋ ਗਿਆ ਕਿ ਇਹਨਾਂ ਸਿੱਖਾਂ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਬਾਦਸ਼ਾਹੀ ਦੀ ਬਦਬੂ ਆਉਂਦੀ ਹੈ ਅਤੇ ਅਹਿਮਦ ਸ਼ਾਹ ਅਬਦਾਲੀ ਨੇ ਇਹਨਾਂ ਸਿੱਖਾਂ ਦੇ ਖਾਤਮੇ ਦੇ ਲਈ ਸ਼ਾਹ ਨਜ਼ੀਰ ਨੂੰ ਇੱਕ ਵੱਡੀ ਤੋਪ ਬਣਾਉਣ ਦਾ ਹੁਕਮ ਕੀਤਾ। ਸ਼ਾਹ ਨਜ਼ੀਰ ਦੇ ਅਹਿਮਦ ਸ਼ਾਹ ਦੇ ਕਹਿਣ ਤੇ ਆਪਣੇ ਪੂਰੇ ਇਲਾਕੇ ਦਾ ਤਾਂਬਾ ਤੇ ਪਿੱਤਲ ਇਕੱਠਾ ਕਰਕੇ ਉਸ ਨੂੰ ਢਾਲ ਕੇ ਇੱਕ ਵੱਡੀ ਤੋਪ ਤਿਆਰ ਕੀਤੀ, ਜਿਸ ਦਾ ਨਾਮ ਰੱਖਿਆ ਗਿਆ ਜਮਜਮਾ, ਜਿਸ ਦੀ ਲੰਬਾਈ ਚੌਦਾਂ ਫੁੱਟ ਲੰਬੀ ਸੀ। ਪਰ ਆਪਣੇ ਵੱਡੇ ਵਡੇਰਿਆਂ ਦੀ ਬਹਾਦਰੀ ਵੇਖੋ, ਉਹਨਾਂ ਨੇ ਅਹਿਮਦ ਸ਼ਾਹ ਅਬਦਾਲੀ ਨਾਲ ਪਹਿਲੀ ਝੜਪ ਦੇ ਵਿੱਚ ਹੀ ਭੰਗੀ ਮਿਸਲ ਨੇ ਅਬ ਅਬਦਾਲੀ ਕੋਲੋਂ ਇਹ ਤੋਪ ਖੋਹ ਲਈ ਅਤੇ ਇਸ ਦਾ ਨਾਮ ਰੱਖਿਆ ਗਿਆ ਭੰਗੀਆਂ ਦੀ ਤੋਪ। ਅੱਜ ਵੀ ਲਾਹੌਰ ਦੇ ਸ਼ਾਹੀ ਕਿਲ੍ਹੇ 'ਚ ਮੌਜੂਦ ਇਸੇ ਤੋਪ ਨਾਲ ਸਿੱਖ ਇਤਿਹਾਸ ਦੀ ਕੁਰਬਾਨੀ ਦਾ ਇੱਕ ਵਿਲੱਖਣ ਪੱਲਾ ਜੁੜਿਆ ਹੋਇਆ ਹੈ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਚੌਥੀ ਵਾਰ ਮੁਲਤਾਨ ਦੇ ਕਿਲ੍ਹੇ ਦੇ ਵਿੱਚ ਹਮਲਾ ਕੀਤਾ ਤਾਂ ਕਿਲ੍ਹੇ ਦੀਆਂ ਬਹੁਤ ਵੱਡੀਆਂ ਦੀਵਾਰਾਂ ਸਨ ਤੇ ਮਜ਼ਬੂਤ ਵੀ। ਇਸੇ ਕਾਰਨ ਕੋਈ ਨਤੀਜਾ ਜੰਗ ਦਾ ਨਹੀਂ ਸੀ ਨਿਕਲ ਰਿਹਾ। ਹੌਲੀ ਹੌਲੀ ਪੰਜ ਮਹੀਨੇ ਬੀਤ ਗਏ ਤੇ ਕਾਫੀ ਜਾਨੀ ਮਾਲੀ ਨੁਕਸਾਨ ਹੋਇਆ। ਮਹਾਰਾਜਾ ਰਣਜੀਤ ਸਿੰਘ ਦਰਬਾਰ ਸਾਹਿਬ ਦਰਸ਼ਨ ਦੀਦਾਰੇ ਕਰਨ ਵਾਸਤੇ ਆਇਆ ਤੇ ਆ ਕੇ ਉਸਨੇ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਨੂੰ ਮਿਲਣਾ ਚਾਹਿਆ, ਪਰ ਉਸ ਸਮੇਂ ਅਕਾਲੀ ਬਾਬਾ ਫੂਲਾ ਸਿੰਘ ਜੀ ਉੱਥੇ ਮੌਜੂਦ ਨਹੀਂ ਸਨ। ਉਸ ਸਮੇਂ ਮੁੱਖ ਸੇਵਾਦਾਰ ਭਾਈ ਸਾਧੂ ਸਿੰਘ ਜੀ ਨੇ ਜਦੋਂ ਦੇਖਿਆ ਕਿ ਮਹਾਰਾਜਾ ਰਣਜੀਤ ਸਿੰਘ ਜੀ ਉਦਾਸ ਨੇ ਤੇ ਚਿਹਰਾ ਮੁਰਝਾਇਆ ਹੋਇਆ ਹੈ, ਤਾਂ ਭਾਈ ਸਾਧੂ ਸਿੰਘ ਜੀ ਨੇ ਕਾਰਨ ਪੁੱਛਿਆ। ਮਹਾਰਾਜ ਜੀ ਨੇ ਸਾਰੀ ਗੱਲ ਦੱਸੀ ਤਾਂ ਭਾਈ ਸਾਧੂ ਸਿੰਘ ਜੀ ਨੇ ਆਖਿਆ ਕਿ ਇਸ ਦੇ ਵਿੱਚ ਚਿੰਤਾ ਵਾਲੀ ਕੋਈ ਗੱਲ ਨਹੀਂ ਹੈ, ਸਾਡੇ ਕੋਲ ਭੰਗੀਆਂ ਵਾਲੀ ਤੋਪ ਹੈ, ਉਸ ਨੂੰ ਵਰਤਦੇ ਹਾਂ। ਜਦੋਂ ਮੈਦਾਨ ਦੇ ਵਿੱਚ ਤੋਪ ਲੈ ਕੇ ਸਿੰਘ ਪਹੁੰਚੇ ਤਾਂ ਤੋਪਚੀ ਨੇ ਕਿਹਾ ਕਿ ਇੱਕ ਹੀ ਨਿਸ਼ਾਨੇ ਤੇ ਅਠਾਰਾਂ ਵੀਹ ਗੋਲੇ ਵੱਜਣ ਤਾਂ ਦੀਵਾਰ ਦੇ ਵਿੱਚ ਪਾੜ ਪਵੇਗਾ, ਜਿਸ ਦੇ ਨਾਲ ਕੰਧ ਕਮਜ਼ੋਰ ਹੋਣ ਨਾਲ ਅੰਦਰ ਵੜਿਆ ਜਾ ਸਕਦਾ ਹੈ। ਇੱਕ ਜਗ੍ਹਾ ਤੇ ਫਿਰ ਲਗਾਤਾਰ ਪੰਜ ਗੋਲੇ ਚੱਲੇ ਤੇ ਇਹਨਾਂ ਗੋਲਿਆਂ ਦੀ ਆਵਾਜ਼ ਨਾਲ ਦੁਸ਼ਮਣ ਦੇ ਦਿਲ ਕੰਬ ਉੱਠੇ। ਪਰ ਉਸ ਸਮੇਂ ਪੰਜ ਗੋਲੇ ਚੱਲਣ ਤੋਂ ਬਾਅਦ ਮੰਦਭਾਗਾ ਇਹ ਹੋਇਆ ਕਿ ਤੋਪ ਦਾ ਇੱਕ ਪਹੀਆ ਟੁੱਟ ਗਿਆ ਤੇ ਤੋਪਚੀ ਨੇ ਸਲਾਹ ਦਿੱਤੀ ਕਿ ਹੁਣ ਤਾਂ ਇਸ ਚੀਜ਼ ਦੀ ਦਾ ਇੱਕੋ ਹੀ ਹੱਲ ਹੈ, ਜੇ ਕੋਈ ਇੱਕ ਇੱਕ ਕਰਕੇ ਤੋਪ ਹੇਠਾਂ ਮੋਢਾ ਦਵੇ ਤਾਂ ਇਹ ਤੋਪ ਚੱਲ ਸਕਦੀ ਹੈ, ਪਰ ਜਿਹੜਾ ਇਸ ਹੇਠਾਂ ਮੋਢਾ ਦਵੇਗਾ ਉਸ ਦੀਆਂ ਹੱਡੀਆਂ ਤੱਕ ਨਹੀਂ ਬਚਣਗੀਆਂ, ਖਿਲਾਰਾ ਪੈ ਜਾਵੇਗਾ। ਇਹ ਸਾਰੀ ਗੱਲ ਉਸ ਸਮੇਂ ਭੇਸ ਬਦਲ ਕੇ ਦੁਸ਼ਮਣ ਦਾ ਇੱਕ ਜਾਸੂਸ ਸੈਯਦ ਜਲਾਨੀ ਦੇਖ ਰਿਹਾ ਸੀ। ਉਸਨੇ ਬਾਅਦ ਦੇ ਵਿੱਚ ਸਾਰਾ ਵਰਤਾਰਾ ਆਪਣੀ ਲਿਖਤ ਦੇ ਵਿੱਚ ਲਿਖਿਆ। ਉਹ ਲਿਖਦਾ ਹੈ ਕਿ ਸਿੱਖ ਆਪਸ ਦੇ ਵਿੱਚ ਉਲਝ ਗਏ। ਸੈਯਦ ਜਲਾਨੀ ਨੇ ਸੋਚਿਆ ਕਿ ਸ਼ਾਇਦ ਮੌਤ ਨੂੰ ਦੇਖ ਕੇ ਸਿੱਖ ਘਬਰਾ ਗਏ ਨੇ ਤੇ ਆਪਸ ਦੇ ਵਿੱਚ ਲੜੀ ਜਾ ਰਹੇ ਨੇ। ਜਦੋਂ ਨੇੜੇ ਜਾ ਕੇ ਵੇਖਿਆ ਤਾਂ ਝਗੜੇ ਦਾ ਕਾਰਨ ਹੋਰ ਹੀ ਸੀ। ਹਰ ਕੋਈ ਕਹਿ ਰਿਹਾ ਸੀ ਕਿ ਪਹਿਲਾਂ ਮੈਂ ਮੋਢਾ ਦੇਵਾਂਗਾ ਤੇ ਦੂਸਰਾ ਕਹਿ ਰਿਹਾ ਸੀ ਕਿ ਪਹਿਲਾਂ ਮੈਂ ਮੋਢਾ ਦੇਵਾਂਗਾ। ਜਲਾਨੀ ਲਿਖਦਾ ਹੈ ਕਿ ਉਸ ਦੀ ਉਸ ਸਮੇਂ ਰੂਹ ਕੰਬ ਉੱਠੀ। ਕਹਿੰਦਾ, ਇੰਨੇ ਨੂੰ ਜਥੇਦਾਰ ਭਾਈ ਸਾਧੂ ਸਿੰਘ ਨੇ ਆਖਿਆ ਕਿ ਤੁਹਾਡਾ ਆਗੂ ਕੌਣ ਹੈ? ਸਾਰਿਆਂ ਨੇ ਜਵਾਬ ਦਿੱਤਾ, ਭਾਈ ਸਾਹਿਬ ਜੀ, ਤੁਸੀਂ ਸਾਡੇ ਆਗੂ ਹੋ। ਭਾਈ ਸਾਧੂ ਸਿੰਘ ਜੀ ਨੇ ਕਿਹਾ, ਫਿਰ ਪਹਿਲਾਂ ਮੈਂ ਮੋਢਾ ਦਿਆਂਗਾ, ਫਿਰ ਮੇਰੇ ਤੋਂ ਹੇਠਲੀ ਪਦਵੀ ਵਾਲਾ। ਇਸੇ ਤਰ੍ਹਾਂ ਕ੍ਰਮਵਾਰ ਸਿਲਸਿਲਾ ਫਿਰ ਕਹਿੰਦੇ ਨੇ ਚੱਲਦਾ ਰਿਹਾ, ਜਦੋਂ ਤੱਕ ਕੰਧ ਦੇ ਵਿੱਚ ਪਾੜ ਨਹੀਂ ਪੈ ਜਾਂਦਾ, ਅਸੀਂ ਬਾਰੋ ਬਾਰੀ ਮੋਢਾ ਦਿਆਂਗੇ। ਜਲਾਨੀ ਅੱਗੇ ਲਿਖਦਾ ਹੈ, ਭਾਈ ਸਾਧੂ ਸਿੰਘ ਨੇ ਮੋਢਾ ਤੋਪ ਦੇ ਹੇਠਾਂ ਦਿੱਤਾ ਤੇ ਗੋਲਾ ਚੱਲਿਆ ਤੇ ਭਾਈ ਸਾਧੂ ਸਿੰਘ ਦੇ ਪਤੜੇ ਪਤੜੇ ਸਰੀਰ ਦੇ ਉੱਡ ਗਏ। ਇਸੇ ਤਰ੍ਹਾਂ ਸਿਲਸਿਲਾ ਚੱਲ ਰਿਹਾ ਚੱਲਦਾ ਰਿਹਾ ਤੇ ਜਲਾਨੀ ਲਿਖਦਾ ਹੈ, ਮੇਰਾ ਜੀ ਕਰੇ ਕਿ ਮੈਂ ਵੀ ਮੋਢਾ ਤੋਪ ਦੇ ਹੇਠਾਂ ਦੇ ਦਿਆਂ, ਪਰ ਮੇਰੇ ਮਨ ਦੇ ਵਿੱਚ ਆਈ, ਫਿਰ ਇਹਨਾਂ ਦੀ ਬਹਾਦਰੀ ਦਾ ਕਿੱਸਾ ਕੌਣ ਲਿਖੇਗਾ?
ਬਹੁਤ ਹੀ ਸ਼ਾਨਦਾਰ ਵੀਡੀਓ ਸੀਗੀ। ਸਿੱਖਾਂ ਦੀ ਬਹਾਦਰੀ ਦੇ ਕਾਰਨਾਮੇ ਜਿਹੜੇ ਆ ਉਹ ਇਹ ਹੀ ਨਹੀਂ ਸਿਰਫ, ਹੋਰ ਵੀ ਬਹੁਤ ਸਾਰੇ ਐਸੇ ਕਾਰਨਾਮੇ ਆ ਜਿਹੜੇ ਦੁਨੀਆ ਦੇ ਸਾਹਮਣੇ ਆਏ ਔਰ ਦੁਨੀਆ ਜਿਹੜੀ ਹੈ ਸਿੱਖਾਂ ਦੀ ਬਹਾਦਰੀ ਨੂੰ ਮੰਨਦੀ ਹੈਗੀ ਹੈ ਕਿ ਸਿੱਖ ਇੱਕ ਬਹਾਦਰ ਕੌਮ ਹੈਗੀ ਹੈ। ਜਿੱਥੇ ਵੀ ਮੁਸ਼ਕਲ ਵਕਤ ਆਉਂਦਾ ਹੈਗਾ ਵਾ, ਸਿੱਖ ਆਪਣੀ ਜਾਨ ਦੇਣ ਤੋਂ ਵੀ ਗੁਰੇਜ਼ ਨਹੀਂ ਕਰਦੇ ਹੈਗੇ, ਬਲਕਿ ਉਹ ਆਪਣੀ ਜਾਨ ਦਾ ਨਜ਼ਰਾਨਾ ਦੇ ਕੇ ਆਪਣੇ ਮੁਲਕ ਦਾ, ਆਪਣੇ ਕੌਮ ਦਾ ਨਾਮ ਰੋਸ਼ਨ ਕਰਦੇ ਹੈਗੇ ਹੈ, ਕਿਉਂਕਿ ਇਹ ਜਿਹੜੀ ਚੀਜ਼ ਹੈ ਇਹ ਉਹਨਾਂ ਨੂੰ ਆਪਣੇ ਗੁਰੂਆਂ ਕੋਲੋਂ ਮਿਲੀ ਹੈ, ਗੁਰੂ ਸਾਹਿਬਾਨ ਦੇ ਜ਼ਰੀਏ ਉਹਨਾਂ ਨੂੰ ਮਿਲੀ ਹੈ ਔਰ ਇਹ ਚੀਜ਼ ਸਿੱਖਾਂ ਦੇ ਖੂਨ ਦੇ ਵਿੱਚ ਸ਼ਾਮਲ ਹੈਗੀ ਹੈ। ਇਸ ਲਈ ਉਹ ਕਿਸੇ ਵੀ ਜਗ੍ਹਾ ਤੇ ਜਿੱਥੇ ਵੀ ਜ਼ੁਲਮ ਹੋ ਰਿਹਾ ਹੁੰਦਾ, ਉਹਦੇ ਖਿਲਾਫ ਆਵਾਜ਼ ਬੁਲੰਦ ਕਰਦੇ ਹੈਗੇ ਹੈ, ਬਗੈਰ ਇਹ ਵਜ੍ਹਾ ਜਾਣੇ ਕਿ ਇਹ ਇਸ ਦਾ ਤਾਲੁਕ ਸਾਡੀ ਕੌਮ ਦੇ ਨਾਲ ਹੈਗਾ ਹੈ ਜਾਂ ਇਹ ਕਿਸੇ ਹੋਰ ਧਰਮ ਨਾਲ ਦਾ ਤਾਲੁਕ ਹੈਗਾ ਵਾ। ਉਹ ਸਿਰਫ ਇਨਸਾਨੀਅਤ ਨੂੰ ਅਹਿਮੀਅਤ ਦਿੰਦੇ ਹੈਗੇ ਆ। ਇਹ ਚੀਜ਼ ਸਿੱਖਾਂ ਦੀ ਜਿਹੜੀ ਹੈ ਪੂਰੀ ਦੁਨੀਆ ਦੇ ਵਿੱਚ ਜਾਣੀ ਜਾਂਦੀ ਹੈਗੀ ਹੈ ਔਰ ਉਹਨਾਂ ਦੀ ਬਹਾਦਰੀ ਦੇ ਕਾਰਨਾਮੇ ਵੀ ਹਰ ਇੱਕ ਨੂੰ ਪਤਾ ਹੈਗਾ। ਜਿਸ ਤਰ੍ਹਾਂ ਕਿ ਅੱਜ ਦੀ ਵੀਡੀਓ ਦੇ ਵਿੱਚ ਵੀ ਤੁਸੀਂ ਵੇਖਿਆ ਕਿ ਸਿੱਖਾਂ ਨੇ ਕਿ ਅੰਗਰੇਜ਼ਾਂ ਨੇ ਸਿੱਖਾਂ ਨੂੰ ਮਾਰਨੇ ਵਾਸਤੇ ਜਿਹੜੀ ਤੋਪ ਬਣਾਈ ਸੀ, ਉਹ ਉਹਨਾਂ ਕੋਲੋਂ ਉਹ ਤੋਪ ਜਿਹੜੀ ਹੈ ਉਹ ਖੋਹ ਕੇ ਲੈ ਆਏ ਔਰ ਫਿਰ ਕਸੂਰ ਦਾ ਕਿਲ੍ਹਾ ਫਤਹ ਕਰਨੇ ਵਾਸਤੇ ਜਦੋਂ ਉਸ ਤੋਪ ਦੇ ਜ਼ਰੀਏ ਗੋਲਾਬਾਰੀ ਕੀਤੀ ਗਈ ਤੇ ਉਸ ਤੋਪ ਦਾ ਇੱਕ ਪਹੀਆ ਟੁੱਟ ਗਿਆ। ਉਸ ਪਹੀਏ ਦੀ ਥਾਂ ਤੇ ਫਿਰ ਜਿਹੜੇ ਸਿੱਖ ਫੌਜੀ ਸੀਗੇ ਉਹਨਾਂ ਨੇ ਉਸ ਤੋਪ ਨੂੰ ਜਿਹੜਾ ਸਹਾਰਾ ਦਿੱਤਾ ਖੜ੍ਹੇ ਹੋ ਕੇ, ਤੇ ਜਦੋਂ ਗੋਲਾ ਚੱਲਦਾ ਸੀ, ਜਿਹੜਾ ਵੀ ਬੰਦਾ ਉਸ ਪਹੀਏ ਦੀ ਜਗ੍ਹਾ ਤੇ ਖੜ੍ਹਾ ਹੁੰਦਾ ਸੀਗਾ ਉਹਦੀ ਬੋਟੀ ਬੋਟੀ ਹੋ ਜਾਂਦੀ ਸੀਗੀ। ਤੇ ਉੱਥੇ ਇੱਕ ਜਿਹੜਾ ਮੁਸਲਮਾਨ ਮੁਖਬਰ ਸੀਗਾ, ਉਹਨੇ ਇਹ ਸਾਰੀ ਚੀਜ਼, ਇਹ ਸਾਰਾ ਵਾਕਿਆ ਆਪਣੀ ਅੱਖਾਂ ਦੇ ਨਾਲ ਦੇਖਿਆ ਤੇ ਫਿਰ ਕਿਤਾਬਾਂ 'ਚ ਦਰਜ ਕੀਤਾ ਕਿ ਉਸ ਜਗ੍ਹਾ ਤੇ ਖੜ੍ਹੇ ਹੋਣ ਵਾਸਤੇ ਸਿੱਖ ਜਿਹੜੇ ਸੀਗੇ ਉਹ ਲੜਨ ਡਏ ਸੀਗੇ। ਉਸ ਮੁਖਬਰ ਨੇ ਲਿਖਿਆ ਕਿ ਪਹਿਲੇ ਤੇ ਮੈਂ ਇਹ ਸਮਝਿਆ ਕਿ ਸ਼ਾਇਦ ਲੜਾਈ ਇਸ ਵਾਸਤੇ ਹੋਣ ਡਈ ਆ ਕਿ ਉੱਥੇ ਕੋਈ ਜਾਣਾ ਨਹੀਂ ਚਾਹੁੰਦਾ, ਉੱਥੇ ਕੋਈ ਖੜ੍ਹਾ ਨਹੀਂ ਹੋਣਾ ਚਾਹੁੰਦਾ, ਕਿਉਂਕਿ ਮੌਤ ਸਾਹਮਣੇ ਨਜ਼ਰ ਆਉਂਦੀ ਸੀ। ਜਦੋਂ ਮੌਤ ਨਜ਼ਰ ਆਉਂਦੀ ਹੈ ਨਾ, ਫਿਰ ਬੰਦਾ ਜਿਹੜਾ ਵਾ ਉਹ ਆਪਣੇ ਪੈਰਾਂ ਤੋਂ ਹਿੱਲ ਜਾਂਦਾ ਹੈਗਾ ਵੈ, ਫਿਰ ਉਹਨੂੰ ਜਿਹੜੀ ਹੈ ਉਹ ਚੀਜ਼ ਕਬੂਲ ਨਹੀਂ ਹੁੰਦੀ। ਇਹ ਬਹੁਤ ਬਹਾਦਰੀ ਅਤੇ ਬਹੁਤ ਜਿਗਰੇ ਵਾਲਾ ਕੰਮ ਹੈ ਕਿ ਬੰਦਾ ਮੌਤ ਸਾਹਮਣੇ ਦੇਖਦਿਆਂ ਹੋਇਆਂ ਵੀ ਉੱਥੇ ਜਾ ਪਹੁੰਚੇ ਔਰ ਉਸ ਦਾ ਮੁਕਾਬਲਾ ਕਰੇ। ਅਤੇ ਫਿਰ ਉਸ ਮੁਖਬਰ ਨੇ ਲਿਖਿਆ ਕਿ ਮੈਨੂੰ ਪਤਾ ਚੱਲਿਆ ਕਿ ਉਹ ਉੱਥੇ ਨਾ ਜਾਣ ਵਾਸਤੇ ਨਹੀਂ ਸੀ ਲੜਨ ਡਏ, ਬਲਕਿ ਉੱਥੇ ਜਾਣ ਵਾਸਤੇ ਲੜਨ ਡਏ ਸੀ। ਹਰ ਇੱਕ ਇਹ ਚਾਹੁੰਦਾ ਸੀ ਕਿ ਪਹਿਲੇ ਮੇਰੀ ਵਾਰੀ ਆਵੇ ਅਤੇ ਮੈਂ ਇਸ ਦੀ ਜਗ੍ਹਾ 'ਤੇ ਖੜ੍ਹਾ ਹੋਵਾਂ, ਇਹ ਜਾਣਦਿਆਂ ਹੋਇਆਂ ਵੀ ਕਿ ਜਦੋਂ ਗੋਲਾ ਚੱਲਣਾ ਹੈ ਮੇਰੀ ਜਿਹੜੀ ਹੈ ਉਹ ਬੋਟੀ ਬੋਟੀ ਹੋ ਜਾਣੀ ਹੈਗੀ ਹੈ। ਫਿਰ ਵੀ ਉਹਨਾਂ ਨੇ ਉੱਥੇ ਆਪਣੀ ਜਾਨ ਦੇ ਨਜ਼ਰਾਨੇ ਪੇਸ਼ ਕੀਤੇ ਔਰ ਉਸ ਕਿਲ੍ਹੇ ਦੀ ਦੀਵਾਰ ਨੂੰ ਤੋੜ ਕੇ ਉਸ ਕਿਲ੍ਹੇ ਨੂੰ ਫਤਿਹ ਕੀਤਾ। ਇਸ ਬਹਾਦਰੀ ਦੇ ਜਿਹੜੇ ਕਾ ਇਸ ਤਰ੍ਹਾਂ ਦੀ ਬਹਾਦਰੀ ਦੇ ਜਿਹੜੇ ਕਾਰਨਾਮੇ ਹੈ ਉਹ ਪੂਰੀ ਦੁਨੀਆ ਜਾਣਦੀ ਹੈ ਸਿੱਖਾਂ ਦੇ ਬਾਰੇ ਕਿ ਸਿੱਖ ਜਿਹੜੇ ਫੌਜੀ ਹੈ ਉਹ ਕਿੰਨੇ ਬਹਾਦਰ ਹੈ, ਕਿਉਂਕਿ ਜਦੋਂ ਦੂਸਰੀ ਜੰਗ ਅਜ਼ੀਮ ਹੋਈ ਸੀ ਉਹਦੇ ਵਿੱਚ ਵੀ ਸਿੱਖ ਸੈਨਿਕਾਂ ਨੇ ਬੜੀ ਬਹਾਦਰੀ ਦੇ ਨਾਲ ਮੁਕਾਬਲਾ ਕੀਤਾ ਸੀਗਾ ਔਰ ਚਾਈਨਾ ਜਿਹੜੀ ਹੈ ਖਾਸ ਤੌਰ 'ਤੇ ਸਿੱਖਾਂ ਦੀ ਬ- ਇਸ ਬਹਾਦਰੀ ਨੂੰ ਮੰਨਦੀ ਹੈਗੀ ਹੈ। ਔਰ ਇਸ ਦੇ ਬਾਰੇ ਮੈਂ ਇੱਕ ਵੀਡੀਓ ਵੀ ਪਾਈ ਸੀਗੀ ਆਪਣੇ ਚੈਨਲ 'ਤੇ ਕਿ ਉਹਨਾਂ ਨੇ ਆਪਣੀਆਂ ਕਬਰਾਂ ਦੇ ਉੱਤੇ ਸਿੱਖਾਂ ਦੀਆਂ ਜਿਹੜੀਆਂ ਮੂਰਤੀਆਂ ਉਹ ਬਣਾ ਕੇ ਲਾਈਆਂ। ਉਹਨਾਂ ਦਾ ਇਹ ਮੰਨਣਾ ਹੈ ਕਿ ਇਹ ਹਿਫਾਜ਼ਤ ਕਰਦੇ ਹੈਗੇ ਹੈ ਕਬਰਾਂ ਦੀ। ਵੀਰੋ, ਬਹੁਤ ਹੀ ਵਧੀਆ ਵੀਡੀਓ ਸੀ ਕਿ ਤੁਹਾਨੂੰ ਇਹ ਵੀਡੀਓ ਕਹਿੰਦੀ ਲੱਗੀ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।